ਗਿੱਦੜਬਾਹਾ ਦੇ ਵਿੱਚ ਇਕਿਆਸੀ ਪਰਸੈਂਟ ਵੋਟ ਹੋਈ ਔਰ ਡਿੰਪੀ ਢਿੱਲੋਂ ਜੀ ਮੇਰੇ ਨਾਲ ਨੇ।
ਆਪਣਾ ਡਿਸਕੰਫਰਟ ਫੈਕਟਰ ਆ, ਬਹੁਤ ਜ਼ਿਆਦਾ ਪੈਸਾ ਉਹਨੇ
ਇਸ ਵੇਲੇ ਕਰੀਬ ਅ, ਸਵਾ ਕੁ ਦਸ ਹੋਇਆ ਤੇ ਲੀਡ ਢਿੱਲੋਂ ਸਾਹਿਬ ਦੀ, ਢਿੱਲੋਂ ਸਾਹਿਬ ਲੀਡ ਬਣੀ ਹੋਈ ਹੈ ਬੜਾ, ਕਿਉਂਕਿ ਅ, ਜਿਹੜੇ ਦੋ ਤਿੰਨ ਦਿਨ ਸੀ ਜਿਹੜੇ ਕਿਸਮਤ ਜਿਹੜੀ ਹੈ ਮਸ਼ੀਨਾਂ ਦੇ ਵਿੱਚ ਬੰਦ ਹੋ ਗਈ, ਬੜਾ ਧੜਕੂ ਜਿਹਾ ਰਹਿੰਦਾ ਹੈ ਕਿ ਅ, ਪਤਾ ਨਹੀਂ ਕੀ ਬਣਨਾ ਹੈ।
ਕੰਮ ਕਰ ਸਕਦਾ ਜਾਂ ਉਹਦੇ ਨਾਲ ਪੂਰੇ ਪਤਾ ਲੱਗਦਾ ਜੀ, ਮਤਲਬ ਕਿ ਸਿੱਟਣ ਤੇ ਹੀ ਆ ਜੇ ਬੰਦਾ। ਜਦੋਂ ਬੰਦੇ ਦੇ ਥੱਲੋਂ ਪੈਰਾਂ ਦੇ ਉਹ ਜ਼ਮੀਨ ਸਰ, ਹਜੇ ਵੀ ਧੜਕੂ ਹੀ ਹੈ, ਹਜੇ ਵੀ ਧੜਕੂ ਹੀ ਹੈ, ਹੱਦ ਤੱਕ ਵੀ ਹਜੇ ਵੀ ਧੜਕੂ ਹੀ ਹੈ।
ਹੁਣ ਇਸ ਵੇਲੇ ਕੀ ਕੁਝ ਹਾਵ ਭਾਵ ਨੇ, ਕੀ ਕੁਝ ਮਨ ਦੇ ਵਿੱਚ ਆ ਰਿਹਾ? ਵੱਡੀ ਵੱਡੀ ਲੀ- ਇੱਕ ਪਿੰਡ ਦੇ ਵਿੱਚ ਗਿਆ ਤੇ ਉੱਥੇ ਬਜ਼ੁਰਗਾਂ ਨੂੰ ਮਿਲਿਆ, ਇੱਕ ਸੱਥ ਦੇ ਵਿੱਚ ਬੈਠੇ ਸੀ।
ਜਿੰਨਾ ਚਿਰ ਲਾਸਟ ਰਾਉਂਡ ਅਸੀਂ ਕਲੀਅਰ ਨਹੀਂ ਕਰਦੇ ਸਰ, ਓਨਾ ਚਿਰ ਕੁਝ ਨਹੀਂ ਕਹਿ ਸਕਦੇ।
ਉਹ ਕਹਿੰਦੇ ਵੀ ਸਾਡੇ ਗਿੱਦੜਬਾਹਾ ਦੇ ਵਿੱਚ ਐਤਕੀ ਕੋਈ ਫੈਕਟਰ ਕੰਮ ਨਹੀਂ ਕਰੂਗਾ, ਐਤਕੀ ਇੱਥੇ ਤਰਸ ਦੇ ਆਧਾਰ ਤੇ ਵਿਧਾਇਕ ਬਣੂਗਾ।
ਇਹ VOTING ਆ, ਪਬਲਿਕ ਆ, ਕਿਹੜੇ ਵੇਲੇ ਕਿੱਥੋਂ ਕੀ ਕਰਦੇ, ਨੋਬਡੀ ਨੋਸ।
ਕਹਿੰਦੇ ਵੀ ਡਿੰਪੀ ਢਿੱਲੋਂ ਨੇ ਪਹਿਲਾਂ ਦੋ ਵਾਰ ਕਿਸਮਤ ਅਜ਼ਮਾਈ, ਉਸ ਵੇਲੇ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ, ਐਤਕੀ ਕਹਿੰਦੇ ਉਹਨਾਂ ਨੂੰ ਜਿਤਾ ਕੇ ਭੇਜਣਾ।
ਔਰ ਮੇਰੇ ਮੇਰੇ ਵਿਰੋਧੀ ਨੇ ਜਿਹੜੀ ਸਭ ਤੋਂ ਆਪਣਾ ਡਿਸਕੰਫਰਟ ਫੈਕਟਰ ਆ, ਬਹੁਤ ਜ਼ਿਆਦਾ ਪੈਸਾ ਉਹਨੇ ਬਹਾਇਆ,
ਤੁਹਾਨੂੰ ਲੱਗਦਾ ਇਹ ਫੈਕਟਰ ਵੀ ਚੱਲੂਗਾ ਕਿ ਲੋਕਾਂ ਦੀ ਇੱਕ ਹਮਦਰਦੀ ਜਿਸ ਤਰੀਕੇ ਦੀ ਸੀਗੀ, ਚਾਹੇ ਪਾਰਟੀ ਦਾ ਫੈਕਟਰ ਇੱਕ ਅਲੱਗ ਲੱਗਦਾ ਕਿ ਉਹ ਕੰਮ ਕਰ ਸਕਦਾ ਜਾਂ ਜਾਂ ਚੀਜ਼ਾਂ ਉਹਦੇ ਨਾਲ ਬਦਲ ਸਕਦੀ ਹੈ?
ਬਹੁਤ ਜ਼ਿਆਦਾ। ਜਿੰਨਾ ਚਿਰ ਪੂਰੇ ਕੀ ਪਤਾ ਲੱਗਦਾ ਜੀ, ਜਦੋਂ ਮਤਲਬ ਕਿ ਸਿੱਟਣ ਤੇ ਹੀ ਆ ਜੇ ਬੰਦਾ।
ਤਿੰਨ ਫੈਕਟਰ ਇਕੱਠੇ ਹੋ
ਜਦੋਂ ਬੰਦੇ ਦੇ ਥੱਲੋਂ ਪੈਰਾਂ ਦੇ ਉਹ ਜ਼ਮੀਨ ਖਿਸਕਦੀ ਆ, ਫਿਰ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਆ।
ਇਸੇ ਹੌਸਲੇ ਹੀ ਫਿਰ। ਪਰ ਮੈਂ ਇੱਕ ਪਿੰਡ ਦੇ ਵਿੱਚ ਗਿਆ ਤੇ ਉੱਥੇ ਬਜ਼ੁਰਗਾਂ ਨੂੰ ਮਿਲਿਆ, ਇੱਕ ਸੱਥ ਦੇ ਵਿੱਚ ਬੈਠੇ ਸੀ। ਉਹ ਕਹਿੰਦੇ ਵੀ ਸਾਡੇ ਗਿੱਦੜਬਾਹਾ ਦੇ ਵਿੱਚ ਐਤਕੀ ਕੋਈ ਫੈਕਟਰ ਕੰਮ ਨਹੀਂ ਕਰੂਗਾ, ਐਤਕੀ ਇੱਥੇ ਤਰਸ ਦੇ ਆਧਾਰ ਤੇ ਵਿਧਾਇਕ ਬਣੂਗਾ।
ਜਿਹੜੇ ਜਿਹੜੇ ਆਲੇ ਦੁਆਲੇ ਖੜੇ ਨੇ, ਮੈਨੂੰ ਭਾਈ ਸਾਹਿਬ, ਮੈਨੂੰ ਕਿਹਨੇ ਪੁੱਛਣਾ ਜੀ ਜਦੋਂ ਜਸ਼ਨ ਮਨਾਉਣ ਲੱਗ ਪਏ?
ਕਹਿੰਦੇ ਵੀ ਡਿੰਪੀ ਢਿੱਲੋਂ ਨੇ ਪਹਿਲਾਂ ਦੋ ਵਾਰ ਕਿਸਮਤ ਅਜ਼ਮਾਈ, ਅ, ਉਸ ਵੇਲੇ ਉਹਨਾਂ ਨੂੰ ਕਾਮਯਾਬੀ ਨਹੀਂ ਮਿਲੀ, ਐਤਕੀ ਕਹਿੰਦੇ ਉਹਨਾਂ ਨੂੰ ਜਿਤਾ ਕੇ ਭੇਜਣਾ।
ਮੈਨੂੰ ਤਾਂ ਪੁੱਛਣਾ ਨਹੀਂ, ਆਪੋ ਤਾਂ ਆਪ ਹੀ ਲੋਕ ਹੋ ਜਾਣ।
ਤੁਹਾਨੂੰ ਲੱਗਦਾ ਇਹ ਫੈਕਟਰ ਵੀ ਚੱਲੂਗਾ ਕਿ ਲੋਕਾਂ ਦੀ ਇੱਕ ਹਮਦਰਦੀ ਜਿਸ ਤਰੀਕੇ ਦੀ ਸੀਗੀ, ਚਾਹੇ ਪਾਰਟੀ ਦਾ ਫੈਕਟਰ ਇੱਕ ਅਲੱਗ ਚੀਜ਼ ਹੈ, ਤੁਹਾਡਾ ਆਪਣਾ ਜਿਹੜਾ ਲੋਕਾਂ ਦੇ ਵਿੱਚ ਕਿਰਦਾਰ ਹੈ ਜਾਂ ਆਪਣਾ ਜੋ ਰਸੂਖ ਹੈ ਉਹ ਇੱਕ ਅਲੱਗ ਤਰ੍ਹਾਂ, ਔਰ ਹਮਦਰਦੀ ਇੱਕ, ਯਾਨੀ ਤਿੰਨ ਫੈਕਟਰ ਇਕੱਠੇ ਹੋ ਗਏ।
ਸਰ, ਮੈਂ ਸਿਰਫ ਇੰਨੀ ਗੱਲ ਕਹੂੰਗਾ ਕਿ ਮੈਂ ਜੋ ਕਹਿਣਾ ਉਹ ਮੈਂ ਕਰਦਾ। ਇਸੇ ਹੌਸਲੇ ਹੀ ਫਿਰਦੇ ਆਂ ਜੀ ਭਾਈ ਸਾਹਿਬ, ਇਸੇ ਹੌਸਲੇ ਹੀ ਫਿਰਦੇ ਆਂ, ਇਸੇ ਹੌਸਲੇ ਹੀ ਸਾਰੇ ਇਹ ਲੋਕ ਆਏ ਵੇ ਆ ਜਿਹੜੇ ਪਿਆਰ ਕਰਨ। ਅੱਜ ਹੁਣ ਮਤਲਬ ਇਹੀ ਹੌਸਲਾ ਹੈ। ਮਾਹੌਲ ਦੇਖੋ ਵੀ ਕੀ ਆ ਇਹਦੇ ਚ, ਮੈਂ ਤੁਹਾਨੂੰ ਕੰਮਾਂ ਦਾ ਜ਼ਿਕਰ ਕਰਨ ਲੱਗ ਜਾ।
ਅੱਛਾ, ਜਸ਼ਨ ਦੀ ਕਿਸ ਤਰੀਕੇ ਦੀ ਤਿਆਰੀ ਹੈ? ਕਿਉਂਕਿ ਜਿਸ ਤਰ੍ਹਾਂ ਲੀਡ ਬਣੀ ਹੈ, ਲੋਕਾਂ ਨੂੰ ਤਾਂ ਜਿਹੜੇ ਜਿਹੜੇ ਆਲੇ ਦੁਆਲੇ ਖੜੇ ਨੇ ਲੋਕਾਂ ਨੂੰ,
ਮੈਨੂੰ ਮੈਨੂੰ ਕੀ ਮੈਨੂੰ ਭਾਈ ਸਾਹਿਬ, ਮੈਨੂੰ ਕਿਹਨੇ ਪੁੱਛਣਾ ਜੀ ਜਦੋਂ ਜਸ਼ਨ ਮਨਾਉਣ ਲੱਗ ਪਏ? ਮੈਨੂੰ ਤਾਂ ਪੁੱਛਣਾ ਨਹੀਂ, ਆਪੋ ਤਾਂ ਆਪ ਹੀ ਲੋਕ ਹੋ ਜਾਣ।
ਪਰ ਤੁਸੀਂ ਲੋਕਾਂ ਨੂੰ ਤਾਂ ਪੁੱਛੋਗੇ ਨਾ, ਤੁਸੀਂ ਤਾਂ ਦੋ ਢਾਈ ਸਾਲ ਦੇ ਵਿੱਚ ਇੱਕ ਵੱਡਾ ਵਾਅਦਾ ਕੀਤਾ ਹੈ ਕਿ ਓਨੇ ਕੰਮ ਕਰੂੰ ਜਿੰਨੇ ਪਿਛਲੇ ਤੇਰਾਂ ਸਾਲਾਂ 'ਚ ਇੱਕ ਨਹੀਂ ਕਰ ਸਕਿਆ, ਸੋਲਾਂ ਸਾਲਾਂ 'ਚ ਇੱਕ ਨਹੀਂ ਕਰ ਸਕਿਆ।
ਡਿੰਪੀ ਢਿੱਲੋਂ ਕਹਿ ਰਹੇ ਨੇ ਕਿ ਅਸੀਂ ਹਾਲੇ ਤੱਕ ਵੀ ਵੇਟ ਕਰਾਂਗੇ, ਕਿਉਂਕਿ ਉਹ ਕਹਿੰਦੇ ਕਿ ਬੜੀ ਪ੍ਰੀ ਮੈਚੁਰ ਜੀ ਗੱਲ ਹੋਊਗੀ ਜੇਕਰ ਹੁਣ ਕੋਈ ਕਿਸੇ ਤਰ੍ਹਾਂ ਦੀ ਗੱਲ ਕਹੀ ਜਾਂਦੀ ਹੈ।
ਬਹੁਤ ਵੱਡੀ ਜ਼ਿੰਮੇਵਾਰੀ ਔਰ ਆਪਣੇ ਵਾਅਦੇ ਤੇ ਪੂਰੇ ਉਤਰਨਾ ਵੀ ਇੱਕ ਵੱਡੀ ਜ਼ਿੰਮੇਵਾਰੀ ਹੈ।
ਫਿਲਹਾਲ ਜਿਸ ਵੇਲੇ ਅਸੀਂ ਗੱਲਬਾਤ ਕੀਤੀ ਹੈ, ਡਿੰਪੀ ਢਿੱਲੋਂ ਲੀਡ ਦੇ ਵਿੱਚ ਚੱਲ ਰਹੇ ਹੈ, ਉਹਨਾਂ ਦੇ ਬਹੁਤ ਸਾਰੇ ਸਮਰਥਕ ਉਹਨਾਂ ਦੇ ਨਾਲ ਨੇ ਇਸ ਵੇਲੇ ਔਰ ਉਹ ਉਡੀਕ ਕਰ ਰਹੇ ਨੇ ਕਿ ਕਿਸ ਵੇਲੇ ਜਿਹੜੇ ਰਾਉਂਡ ਦਾ ਰਾਉਂਡ ਜਿਹੜੇ ਨੇ ਖਤਮ ਹੁੰਦੇ ਆ ਔਰ ਲੀਡ ਜਿਹੜੀ ਹੈ ਉਹ ਬਰਕਰਾਰ ਰਹਿੰਦੀ ਹੈ।
ਸਰ, ਮੈਂ ਸਿਰਫ ਇੰਨੀ ਗੱਲ ਕਹੂੰਗਾ ਕਿ ਮੈਂ ਜੋ ਕਹਿਣਾ ਉਹ ਮੈਂ ਕਰਦਾ, ਇਸ ਕਰਕੇ ਅੱਜ ਕੋਈ ਗੱਲ ਨਹੀਂ ਕਰਨੀ ਇਹੋ ਜੀ। ਇਹ ਇਹ ਸਵਾਲ ਕੱਲ ਤੋਂ ਬਾਅਦ ਆਪਾਂ ਫਿਰ ਜੋ ਮਰਜ਼ੀ ਪੁੱਛੀ ਜਾਏ।
ਤਾਂ ਡਿੰਪੀ ਢਿੱਲੋਂ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਨੂੰ ਪੂਰਾ ਕਰਨ ਦੀ ਵੀ ਗੱਲ ਕਰ ਰਹੇ ਨੇ ਕਿ ਜੋ ਮੈਂ ਕਿਹਾ ਉਹ ਜ਼ਰੂਰ ਕਰਕੇ ਦਿਖਾਵਾਂਗਾ।
ਅੱਜ ਹੁਣ ਮਤਲਬ ਕਿ ਮਾਹੌਲ ਦੇਖੋ ਵੀ ਕੀ ਆ ਇਹਦੇ ਚ, ਮੈਂ ਤੁਹਾਨੂੰ ਕੰਮਾਂ ਦਾ ਜ਼ਿਕਰ ਕਰਨ ਲੱਗ ਜਾਂ।
ਆਪਣੇ ਸਹਿਯੋਗੀ ਹਰਵਿੰਦਰ ਬਲ ਦੇ ਨਾਲ ਮੈਂ ਰਵੀ ਸੰਗਰਾਉ ਦਾ ਅਨਮਿਊਟ, ਗਿੱਦੜਬਾਹਾ।
ਹਜੇ ਪਹਿਲਾਂ ਜਿੱਤ ਲਈਏ, ਫਿਰ ਉਸ ਤੋਂ ਬਾਅਦ ਕਰਾਂਗੇ।
ਚਲੋ, ਸ਼ੁਭਕਾਮਨਾਵਾਂ ਜੀ। ਤਾਂ ਅ, ਡਿੰਪੀ ਢਿੱਲੋਂ ਕਹਿ ਰਹੇ ਨੇ ਕਿ ਅਸੀਂ ਅ, ਹਾਲੇ ਤੱਕ ਵੀ ਵੇਟ ਕਰਾਂਗੇ, ਕਿਉਂਕਿ ਉਹ ਕਹਿੰਦੇ ਕਿ ਅ, ਬੜੀ ਪ੍ਰੀ ਮੈਚੁਰ ਜੀ ਗੱਲ ਹੋਊਗੀ ਜੇਕਰ ਹੁਣ ਕੋਈ ਕਿਸੇ ਤਰ੍ਹਾਂ ਦੀ ਗੱਲ ਕਹੀ ਜਾਂਦੀ ਹੈ। ਫਿਲਹਾਲ ਜਿਸ ਵੇਲੇ ਅਸੀਂ ਗੱਲਬਾਤ ਕੀਤੀ ਹੈ, ਡਿੰਪੀ ਢਿੱਲੋਂ ਲੀਡ ਦੇ ਵਿੱਚ ਚੱਲ ਰਹੇ ਹੈ, ਉਹਨਾਂ ਦੇ ਬਹੁਤ ਸਾਰੇ ਸਮਰਥਕ ਉਹਨਾਂ ਦੇ ਨਾਲ ਨੇ ਇਸ ਵੇਲੇ ਔਰ ਉਹ ਉਡੀਕ ਕਰ ਰਹੇ ਨੇ ਕਿ ਕਿਸ ਵੇਲੇ ਅ, ਜਿਹੜੇ ਰਾਉਂਡ ਦਾ ਰਾਉਂਡ ਜਿਹੜੇ ਨੇ ਖਤਮ ਹੁੰਦੇ ਆ ਔਰ ਲੀਡ ਜਿਹੜੀ ਹੈ ਉਹ ਬਰਕਰਾਰ ਰਹਿੰਦੀ ਹੈ। ਤਾਂ ਡਿੰਪੀ ਢਿੱਲੋਂ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਨੂੰ ਪੂਰਾ ਕਰਨ ਦੀ ਵੀ ਗੱਲ ਕਰ ਰਹੇ ਨੇ ਕਿ ਜੋ ਮੈਂ ਕਿਹਾ ਉਹ ਜ਼ਰੂਰ ਕਰਕੇ ਦਿਖਾਵਾਂਗਾ। ਆਪਣੇ ਸਹਿਯੋਗੀ ਹਰਵਿੰਦਰ ਬਲ ਦੇ ਨਾਲ ਮੈਂ ਰਵੀ ਸੰਗਰਾਉਰ ਦਾ ਅਨਮਿਊਟ, ਗਿੱਦੜਬਾਹਾ।